ਖੇਤੀ ਕਾਨੂੰਨਾਂ ਖਿਲਾਫ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਸੰਯੁਕਤ ਮੋਰਚੇ ਵੱਲੋਂ ਕਾਲ ਕੀਤੀ ਗਈ ਹੈ 12 ਤੋਂ 4 ਰੇਲਵੇ ਟਰੈਕ ਰੋਕਣ ਦੀ, ਤਾਂ ਉਸ ਦੇ ਤਹਿਤ Amritsar ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਤਿੰਨ ਥਾਵਾਂ ਦੇ ਉੱਤੇ ਜਿਹੜਾ ਰੇਲ ਰੋਕੋ ਅੰਦੋਲਨ ਜਿਹੜਾ ਚਲਾਇਆ ਜਾਏਗਾ। ਹਾਲਾਂਕਿ ਜੰਡਿਆਲਾ ਗੁਰੂ ਵਿਖੇ ਜਿਹੜਾ ਰੇਲ ਰੋਕੋ ਅੰਦੋਲਨ ਲਗਾਤਾਰ ਹੀ ਜਾਰੀ ਹੈ 24 ਸਤੰਬਰ ਤੋਂ, ਤਾਂ ਇਸ ਜਗ੍ਹਾ ਦੇ ਉੱਤੇ 12 ਤੋਂ 4 ਤਾਂ ਹਾਲੇ ਕੁਝ ਹੀ ਕਿਸਾਨ ਇੱਥੇ ਆਏ ਨੇ, ਆ ਕੇ ਬੈਠਣੇ ਸ਼ੁਰੂ ਹੋਏ ਨੇ, ਜਿਹੜੇ ਗੁਰਬਚਨ ਸਿੰਘ ਚੱਬਾ ਜਿਹੜੇ ਆਪ ਆਗੂ ਨੇ ਤੇ ਰਣਜੀਤ ਸਿੰਘ ਕਲੇਰਵਾਲਾ। ਤਾਂ ਪੁਲਿਸ ਵੱਲੋਂ ਵੀ ਜਿਹੜੇ ਇਸ ਜਗ੍ਹਾ ਤੇ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਕਿਸਾਨ ਜਿਹੜੇ ਹੌਲੀ ਹੌਲੀ ਇਸ ਜਗ੍ਹਾ ਤੇ ਆਉਣਗੇ। ਪੁਲਿਸ ਦੀ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਵੀ ਪੁਲਿਸ ਜਿਹੜੀ ਆ ਉਹ ਵੀ ਇੱਥੇ ਤੈਨਾਤ ਹੈ, GRP, RPF ਤੇ ਸਥਾਨਕ ਪੁਲਿਸ ਜਿਹੜੀ ਆ ਉਹ ਵੀ ਇਸ ਜਗ੍ਹਾ ਤੇ ਆ ਰਹੀ ਹੈ। ਤਾਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ Amritsar ਤੋਂ ਜਲੰਧਰ ਤੱਕ ਰੇਲਵੇ ਟਰੈਕ ਹੈ, ਇਹ ਵੈਸੇ ਹੀ ਬੰਦ ਪਿਆ ਹੈ ਪਿਛਲੇ ਕੁਝ ਦਿਨਾਂ ਤੋਂ, ਪਿਛਲੇ ਕੁਝ ਮਹੀਨਿਆਂ ਤੋਂ, ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਟਰੈਕ ਨਹੀਂ ਸੀ ਛੱਡਿਆ। ਤਾਂ ਇੱਥੋਂ ਜਿਹੜੀਆਂ ਕੁਝ ਟ੍ਰੇਨਾਂ ਚੱਲਦੀਆਂ ਨੇ ਇਹ ਵਾਇਆ ਤਰਨਤਾਰਨ ਹੀ ਜਿਹੜੀਆਂ ਜਾਂਦੀਆਂ ਨੇ। ਤਾਂ ਰਣਜੀਤ ਸਿੰਘ ਕਲੇਰਵਾਲਾ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਲੇਰਵਾਲਾ ਸਾਹਿਬ, ਅੱਜ ਦਾ ਪ੍ਰੋਗਰਾਮ ਜਿਹੜਾ ਹੈ ਇਸ ਨੂੰ ਜਿਹੜਾ ਕਾਮਯਾਬੀ ਜਿਹੜੀ ਤੁਸੀਂ ਦਿਵਾਉਣ ਦੀ ਕੋਸ਼ਿਸ਼ ਕਰ ਰਹੇ, ਲਗਾਤਾਰ ਸੰਘਰਸ਼ ਵੀ ਕਰ ਰਹੇ ਹੋ, ਕਿਵੇਂ ਦੇਖਦੇ ਹੋ ਕੇਂਦਰ ਸਰਕਾਰ ਤੇ ਕਿੰਨਾ ਕੁ ਅਸਰ ਕਰਦਾ ਹੈ?
ਵੇਖੋ ਜੀ, ਕੇਂਦਰ ਸਰਕਾਰ ਤੇ ਅਸਰ ਤੇ ਬਹੁਤ ਵੱਡਾ। ਇਹ ਸਿੱਧਾ ਸਿੱਧਾ ਹੀ ਪ੍ਰਧਾਨ ਮੰਤਰੀ ਜੀ ਦੇ ਭਾਸ਼ਣ ਤੋਂ ਹੀ ਗੱਲਾਂ ਝਲਕਦੀਆਂ ਕਿ ਦਬਾਅ ਤੇ ਉਹਨਾਂ ਤੇ ਬਹੁਤ ਆ, ਪਰ ਇਹ ਉਹਨਾਂ ਦੀ ਹੱਡ ਧਰਮੀ ਆ ਜਾਂ ਉਹਨਾਂ ਦੇ ਉੱਤੇ ਕਾਰਪੋਰੇਟ ਜਗਤ ਦਾ ਦਬਾਅ ਇੰਨਾ ਜ਼ਿਆਦਾ ਕਿਹਾ ਜਾ ਸਕਦਾ ਕਿ ਉਹ ਉਸ ਤਰੀਕੇ ਨਾਲ ਦੇਸ਼ ਦੀ ਜਨਤਾ ਨੂੰ ਦੇਖ ਨਹੀਂ ਰਹੇ ਜਿਸ ਤਰੀਕੇ ਨਾਲ ਵੇਖਣਾ ਚਾਹੀਦਾ। ਤੇ ਇਹਦੇ ਵਿੱਚ ਅੱਜ ਦੇ ਜਿਹੜਾ ਅਸੀਂ ਜਥੇਬੰਦੀਆਂ ਨੇ ਕਾਲ ਦਿੱਤੀ ਆ ਪੂਰੇ ਭਾਰਤ ਦੇ ਵਿੱਚ ਰੇਲ ਦਾ ਚੱਕਾ ਜਾਮ ਕਰਨ ਦੀ 4 ਘੰਟੇ ਤੋਂ 11:15 ਦਾ ਟਾਈਮ ਹੋ ਗਿਆ, ਸਾਡੇ ਬੰਦੇ ਜਿਹੜੇ ਪਿੰਡਾਂ ਤੋਂ ਚਾਲੇ ਪਾ ਚੁੱਕੇ ਆ। ਤੋਂ ਪੂਰੇ ਪੰਜਾਬ ਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 31-32 ਥਾਵਾਂ ਦੇ ਉੱਤੇ ਜਿਹੜਾ ਅਸੀਂ ਰੇਲ ਰੋਕਾਂਗੇ, ਅੱਜ ਰੇਲ ਦਾ ਜਿਹੜਾ ਚੱਕਾ ਜਾਮ ਕਰਾਂਗੇ। ਤੇ ਪਹਿਲਾਂ ਵੀ ਸਾਡਾ ਜਿਹੜਾ 148ਵੇਂ ਦਿਨ ਦੇ ਵਿੱਚ ਗਹਿਰੀ ਮੰਡੀ ਜਿਹੜਾ ਚੱਲ ਰਿਹਾ, ਲਗਾਤਾਰ ਹੀ ਚੱਲ ਰਿਹਾ ਜਦੋਂ ਤੋਂ ਇਹ ਕ੍ਰਿਸ਼ੀ ਦੇ ਕਾਨੂੰਨ ਆਏ ਸੀ। ਇਹਨੂੰ ਅਸੀਂ ਗਾਹਾਂ ਵੀ ਜਿਹੜਾ ਲਗਾਤਾਰ ਚਲਾਉਣਾ ਵਾ, ਕਿਉਂਕਿ ਇਹ ਦੁਨੀਆ ਵੇਖ ਸਕੇ ਕਿ ਭਾਰਤ ਦੇ ਵਿੱਚ ਜਦੋਂ ਨਰਿੰਦਰ ਮੋਦੀ ਦੀ ਸਰਕਾਰ ਦੂਸਰੀ ਵਾਰ ਲੋਕਾਂ ਨੇ ਚੁਣੀ ਸੀਗੀ ਤੇ ਕਿੰਨਾ ਚਿਰ ਜਿਹੜੀਆਂ ਲੋਕਾਂ ਨੂੰ ਰੇਲਾਂ ਜਾਮ ਰੱਖਣੀਆਂ ਪਈਆਂ ਸੀ। ਇਹਦਾ ਕਾਰਨ ਕਿ ਭਾਰਤ ਦੀ ਸਰਕਾਰ ਜਿਹੜੀ ਆ ਕਾਰਪੋਰੇਟ ਜਗਤ ਦੇ ਹੱਥੀਂ ਵਿਕ ਚੁੱਕੀ ਸਰਕਾਰ ਆ।
ਅੱਜ ਦੇ ਜਿਹੜੇ ਰੇਲਵੇ ਟਰੈਕ ਜਿਹੜਾ ਵਾ, ਤੁਸੀਂ ਤੇ ਕਲੇਰਵਾਲਾ ਸਾਹਿਬ ਦੇਖ ਸਕਦੇ ਹੋ, ਤੁਹਾਡੀ ਜਥੇਬੰਦੀ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ, ਬਾਕੀ ਜਗ੍ਹਾ ਰੇਲਾਂ ਚੱਲ ਰਹੀਆਂ, ਇੱਥੇ ਤੇ ਜੰਗਾਲ ਵੀ ਜਿਹੜਾ ਪੈ ਗਿਆ ਹੈ। ਇਹ ਗੱਲਾਂ ਕਿਵੇਂ, ਇਸ ਦਾ ਸਰਕਾਰ ਤੇ ਕੋਈ ਅਸਰ ਨਹੀਂ ਆ? ਟਰੈਕ ਜਿਹੜਾ ਹੈ ਲਗਾਤਾਰ ਚੱਲਦਾ ਸੀ, ਬਿਜ਼ੀ ਟਰੈਕ ਸੀਗਾ, ਇਹ 6 ਮਹੀਨਿਆਂ ਤੋਂ ਬੰਦ ਹੀ ਪਿਆ ਹੈ।
ਵੇਖੋ ਜੀ, ਬਹੁਤ ਜਿਹੜਾ ਵਾ ਦਬਾਅ ਬਹੁਤ ਆ, ਦਬਾਅ ਨਹੀਂ ਕਿ ਸਰਕਾਰ ਜਦੋਂ ਆਪਣੇ ਨੁਕਸਾਨ ਜੋ ਨੁਕਸਾਨ ਬੰਦੇ ਉਦੋਂ ਗਿਣਾਉਂਦੇ ਹੁੰਦੇ ਆ ਜਦੋਂ ਉਹਨਾਂ ਦੇ ਉੱਤੇ ਅਸਰ ਹੋਵੇ ਇਹਦਾ। ਤੋ ਜਦੋਂ ਸਰਕਾਰ ਨੁਕਸਾਨ ਗਿਣਾਉਂਦੀ ਆ ਕਿ ਸਾਡੇ ਦੇਸ਼ ਤੇ ਇੰਨੇ ਵੱਡੇ ਨੁਕਸਾਨ ਆ, ਇੰਨਾ ਜਿਹੜਾ ਰੇਲ ਰੁਕਣ ਕਰਕੇ ਜਿਹੜਾ ਨੁਕਸਾਨ ਹੋ ਗਿਆ ਵਾ, ਤੇ ਇਹਦਾ ਮਤਲਬ ਸਾਹਿਬ ਦਬਾਅ ਤੇ ਆ ਸਰਕਾਰ ਦੇ ਉੱਤੇ ਜ਼ਰੂਰ ਆ, ਪਰ ਸਰਕਾਰ ਉਹਦੇ ਵਿੱਚੋਂ ਚਾਹੁੰਦੀ ਇਹ ਆ ਕਿ ਜਿਹੜੇ ਕਾਨੂੰਨਾਂ ਨੂੰ ਲੈ ਕੇ ਅਸੀਂ ਰੇਲਾਂ ਰੋਕੀਆਂ ਵਾ, ਤਾਂ ਉਹਨਾਂ ਦੀ ਮਨਸ਼ਾ ਇਹ ਆ ਕਿ ਅੱਜ ਜੇ ਇਹ ਨੁਕਸਾਨ ਕਰਵਾ ਲਾਂਗੇ ਤੇ ਸਾਨੂੰ ਆ ਜਿਹੜੇ ਖੇਤੀ ਜਦੋਂ ਇਹਨਾਂ ਕਿਸਾਨਾਂ ਕੋਲੋਂ ਖੋਹ ਕੇ ਕਾਰਪੋਰੇਟ ਨੂੰ ਦੇਣੀ ਆ ਤਾਂ ਮੁਨਾਫੇ ਵੀ ਬਹੁਤ ਵੱਡੇ ਆ। ਸੋ ਉਹਨਾਂ ਆਉਣ ਵਾਲੇ ਮੁਨਾਫਿਆਂ ਨੂੰ ਦੇਖ ਕੇ ਆਪਣਾ ਜਿਹੜਾ ਆ ਛੋਟਾ ਛੋਟਾ ਨੁਕਸਾਨ ਕਰਵਾ ਰਹੇ ਆ।
ਤਾਂ ਇਸ ਜਗ੍ਹਾ ਤੇ ਜਿਹੜੇ ਕਿਸਾਨ ਆਗੂ ਨੇ ਉਹ ਪੁੱਜਣੇ ਸ਼ੁਰੂ ਹੋ ਗਏ ਨੇ, ਕਿਉਂਕਿ ਧੁੰਦ ਵੀ ਆ ਤਾਂ ਪਿੰਡਾਂ ਦੇ ਵਿੱਚੋਂ, ਮਾਝੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਕੁਝ ਸਮੇਂ ਤੱਕ ਜਿਹੜੇ ਨੇ ਨਿਕਲ ਜਾਣਗੇ। ਤਾਂ 12 ਤੋਂ 4 ਤੱਕ ਇੱਥੇ ਜਿਹੜਾ ਸਫਲ ਚੱਕਾ ਜਾਮ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਜਿਹੜੇ ਕਿਸਾਨ ਨੇ ਉਹ ਅੰਮ੍ਰਿਤਸਰ ਦੇ ਵੱਲਾ ਫਾਟਕ ਦੇ ਉੱਤੇ ਪ੍ਰੋਟੈਸਟ ਕਰਨਗੇ। ਜੰਡਿਆਲਾ ਗੁਰੂ ਤੇ ਬਿਆਸ ਵਿਖੇ ਵੀ ਜਿਹੜਾ ਰੇਲਵੇ ਟਰੈਕ ਦੇ ਉੱਪਰ ਪ੍ਰੋਟੈਸਟ ਹੋਏਗਾ। 31 ਥਾਵਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਜਿਹੜੇ ਰੇਲਵੇ ਟਰੈਕ ਦੇ ਉੱਤੇ ਪ੍ਰਦਰਸ਼ਨ ਕਰੇਗੀ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
ABP Sanjha, ਜੋਸ਼, ਜਜ਼ਬਾ, ਜਨੂੰਨ।